ਅੱਜ ਭਗਵਾਨ ਪਰਸ਼ੁਰਾਮ ਜੀ ਦੀ ਮੂਰਤੀ ਤੇ ਫੁੱਲ ਮਾਲਾਵਾਂ ਭੇਟ ਕਰ ਉਹਨਾਂ ਦਾ ਜਨਮ ਦਿਹਾੜਾ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਗਿਆ ਅਤੇ ਭਗਵਾਨ ਪਰਸ਼ੁਰਾਮ ਜੀ ਨੂੰ ਯਾਦ ਕੀਤਾ ਗਿਆ। ਇਸ ਮੌਕੇ ਤੇ ਗੋਪਾਲ ਸ਼ਰਮਾ, ਪ੍ਰਵੀਨ ਸ਼ਰਮਾ ਅਤੇ ਸ਼ੇਖਰ ਸ਼ਰਮਾ ਨੇ ਭਗਵਾਨ ਪਰਸ਼ੁਰਾਮ ਜੀ ਨੂੰ ਯਾਦ ਕਰਦਿਆਂ ਕਿਹਾ ਕਿ ਅੱਜ ਬ੍ਰਾਹਮਣ ਸਭਾ ਨੂੰ ਵੇਖਿਆ ਲੱਗ ਰਿਹਾ ਹੈ ਕਿ ਸਮਾਣਾ ਬਲਾਕ ਦੇ ਵਿੱਚ ਬ੍ਰਾਹਮਣਾਂ ਦੀਆਂ 18,000 ਤੋਂ 20,000 ਦੇ ਕਰੀਬ ਵੋਟਾਂ ਨੇ, ਪਰ ਸਰਕਾਰ ਬ੍ਰਾਹਮਣਾਂ ਦੀ ਧਰਮਸ਼ਾਲਾ ਵੱਲ ਕਿਉਂ ਧਿਆਨ ਨਹੀਂ ਦਿੰਦੀ? ਤੁਸੀਂ ਵੇਖ ਰਹੇ ਹੋ, ਧਰਮਸ਼ਾਲਾ ਦੇ ਕਮਰੇ ਟੁੱਟੇ ਹੋਏ ਨੇ ਅਤੇ ਸਮਾਣਾ ਦੇ ਵਿੱਚ ਕੋਈ ਵੀ ਧਾਰਮਿਕ ਜਗ੍ਹਾ ਇਹੋ ਜਿਹੀ ਨਹੀਂ ਵੇਖੀ ਜਿਸ ਤਰ੍ਹਾਂ ਦੀ ਬ੍ਰਾਹਮਣ ਸਭਾ ਦੀ ਧਰਮਸ਼ਾਲਾ ਹੈ। ਜਿਸ ਤਰ੍ਹਾਂ ਦਾ ਹਾਲ ਤੁਸੀਂ ਵੇਖ ਸਕਦੇ ਹੋ ਅਤੇ ਸਰਕਾਰਾਂ ਨੂੰ ਜ਼ਰੂਰਤ ਹੈ ਇਸ ਵੱਲ ਧਿਆਨ ਦੇਣ ਦੀ।
ਭਗਵਾਨ ਪਰਸ਼ੁਰਾਮ ਜੀ ਦੀ ਪਾਵਨ ਜਯੰਤੀ ਤੇ ਸਮੂਹ ਦੇਸ਼ ਵਾਸੀਆਂ ਨੂੰ, ਭਾਰਤ ਤੋਂ ਬਾਹਰ ਵਸਦੇ ਸਾਡੇ ਦੇਸ਼ ਵਾਸੀਆਂ ਨੂੰ ਮੈਂ ਹਾਰਦਿਕ ਵਧਾਈ ਦਿੰਦਾ। ਅੱਜ ਕਿਉਂਕਿ ਭਗਵਾਨ ਪਰਸ਼ੁਰਾਮ ਜੀ ਦਾ ਅੱਜ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ। ਭਗਵਾਨ ਪਰਸ਼ੁਰਾਮ ਜੀ ਚਿਰੰਜੀਵੀ ਨੇ, ਨਾਲ ਹੀ ਉਹਨਾਂ ਨੇ ਆਤਤਾਈਆਂ ਦਾ ਨਾਸ਼ ਕੀਤਾ। ਉਹਨਾਂ ਨੇ ਇੱਕ ਸੰਦੇਸ਼ ਦਿੱਤਾ ਕਿ ਜਿਹੜੇ ਆਤਤਾਈ ਨੇ, ਜਿਹੜੇ ਦੇਸ਼ ਦੇ ਦੁਸ਼ਮਣ ਨੇ, ਜਿਹੜੇ ਸਮਾਜ ਦੇ ਦੁਸ਼ਮਣ ਅਨਸਰ ਨੇ, ਉਹਨਾਂ ਦੇ ਖਿਲਾਫ ਆਪਾਂ ਡਟ ਕੇ ਖੜ੍ਹੇ ਹੋਈਏ। ਜੋ ਅੱਜ ਸਾਡੇ ਹਿੰਦੁਸਤਾਨ ਦੇ ਵਿੱਚ ਤਰਾਸਦੀਆਂ ਹੋ ਰਹੀਆਂ ਨੇ, ਜਿਹੜੇ ਹਾਲਾਤ ਬਣ ਰਹੇ ਨੇ, ਜਿਵੇਂ ਪਹਿਲਗਾਮ ਵਰਗੇ ਹਾਲਾਤ ਬਣੇ ਨੇ, ਉਹਨਾਂ ਦਾ ਸਾਨੂੰ ਡਟ ਕੇ ਸਾਹਮਣਾ ਕਰਨ ਦੀ ਵੀ ਇੱਕ ਚੁਣੌਤੀ ਹੈ। ਅਸੀਂ ਭਗਵਾਨ ਪਰਸ਼ੁਰਾਮ ਜੀ ਦੇ ਪਾਵਨ ਚਰਨਾਂ ਦੇ ਵਿੱਚ ਖੜ੍ਹ ਕੇ ਇਸ ਗੱਲ ਦਾ ਅਹਿਦ ਲੈਂਦੇ ਹਾਂ ਕਿ ਸਾਡਾ ਸਮਾਜ ਦਿਨ ਦੁਗਣੀ ਰਾਤ ਤਰੱਕੀ ਕਰੇ ਤੇ ਆਤਤਾਈਆਂ ਦੇ ਵਿਰੁੱਧ ਖੜ੍ਹੇ ਤੇ ਸਮਾਜ ਨੂੰ ਇੱਕ ਨਵੀਂ ਸੇਧ ਦੇਵੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਨੂੰ ਅੱਜ ਇਸ ਮੌਕੇ ਤੇ, ਪਾਵਨ ਜਯੰਤੀ ਮੌਕੇ ਸਾਰਿਆਂ ਨੂੰ ਹਾਰਦਿਕ ਵਧਾਈ ਦਿੰਦਾ।
ਜੀ ਨੇ ਹਮੇਸ਼ਾ ਹੀ ਜਿਹੜਾ ਹੈ ਦੁਸ਼ਟਾਂ ਦਾ ਨਾਸ਼ ਕੀਤਾ ਹੈ ਤੇ ਉਹਨਾਂ ਨੇ ਬੁਰਾਈਆਂ ਦਾ ਨਾਸ਼ ਕੀਤਾ ਹੈ। ਇਸ ਤਰੀਕੇ ਦੇ ਨਾਲ ਅਸੀਂ ਵੀ, ਸਾਡਾ ਜਿਹੜਾ ਸਮਾਜ ਹੈ, ਬ੍ਰਾਹਮਣ ਸਮਾਜ ਹੈ, ਹਮੇਸ਼ਾ ਜਿਹੜਾ ਹੈ ਉਹਨਾਂ ਦੇ ਪਦਚਿੰਨ੍ਹ ਨੇ, ਉਹਨਾਂ ਦੇ ਉੱਤੇ ਚੱਲ ਰਿਹਾ ਹੈ। ਅੱਜ ਵੀ ਜਿੱਥੇ ਕਿਸੇ ਜਗ੍ਹਾ ਤੇ ਵੀ ਕੋਈ ਬਲੀਦਾਨ ਦੇਣਾ ਪੈਂਦਾ, ਕਿਸੇ ਜਗ੍ਹਾ ਤੇ ਕੁਝ ਖੜਨਾ ਪੈਂਦਾ, ਸਟੈਂਡ ਲੈਣਾ ਪੈਂਦਾ, ਸਾਡਾ ਬ੍ਰਾਹਮਣ ਸਮਾਜ ਹਮੇਸ਼ਾ ਅੱਗੇ ਹੁੰਦਾ ਹੈ, ਮੂਹਰੇ ਹੁੰਦਾ ਹੈ। ਦੇਸ਼ ਦੀ ਬਾਗਡੋਰ ਦੇ ਵਿੱਚ ਵੀ ਸਾਡਾ ਸਭ ਤੋਂ ਜ਼ਿਆਦਾ ਸਹਿਯੋਗ ਸਾਡੇ ਬ੍ਰਾਹਮਣਾਂ ਦਾ ਹੈ। ਔਰ ਅਸੀਂ ਆਹੀ ਕਵਾਂਗੇ ਵੀ ਸਾਰੇ ਬ੍ਰਾਹਮਣ ਸਮਾਜ ਨੂੰ ਵੀ ਇਕਜੁੱਟ ਰਹਿਣ, ਇਕੱਠੇ ਰਹਿਣ, ਤਾਂ ਜੋ ਆਪਾਂ ਜਿਹੜੀਆਂ ਇਹ ਬੁਰਾਈਆਂ ਨੇ ਇਹਨਾਂ ਨੂੰ ਆਪਾਂ ਖਤਮ ਕਰ ਸਕੀਏ। ਤੇ ਪਰਸ਼ੁਰਾਮ ਜਯੰਤੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ। ਨਾਲੇ ਇੱਕ ਗੱਲ ਹੋਰ ਕਰਨਾ ਚਾਹੁੰਦਾ, ਜਿਹੜੇ ਪਹਿਲਗਾਮ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ, ਜੇ ਪ੍ਰਸ਼ਾਸਨ, ਸਰਕਾਰ ਜਾਂ ਮਿਲਟਰੀ ਨੂੰ ਜਿੱਥੇ ਵੀ ਸਾਡੇ ਬ੍ਰਾਹਮਣ ਸਮਾਜ ਦੀ ਕਿਸੇ ਚੀਜ਼ ਦੀ ਵੀ ਲੋੜ ਪੈਂਦੀ ਹੈ, ਕੋਈ ਤਨ ਮਨ ਧਨ ਦੇ ਨਾਲ ਸੇਵਾ ਕਰਨ ਦੀ ਲੋੜ ਪੈਂਦੀ ਹੈ, ਅਸੀਂ ਉਸ ਜਗ੍ਹਾ ਤੇ ਵੀ ਹਮੇਸ਼ਾ ਅੱਗੇ ਖੜ੍ਹੇ ਹੋਵਾਂਗੇ।
भगवान परशुराम जी की जय। ਭਗਵਾਨ ਪਰਸ਼ੁਰਾਮ ਜੀ ਨੇ ਹਮੇਸ਼ਾ ਅਨਿਆਏ ਦੇ ਖਿਲਾਫ ਲੜਾਈ ਲੜੀ ਹੈ। ਅੱਜ ਵੀ ਆਪਣੇ ਸਮਾਜ ਨੂੰ ਲੋੜ ਹੈ ਕਿ ਉਹ ਅਨਿਆਏ ਦੇ ਖਿਲਾਫ ਬ੍ਰਾਹਮਣ ਸਮਾਜ ਲੜਾਈ ਲੜੇ ਅਤੇ ਪਰਸ਼ੁਰਾਮ ਜਯੰਤੀ ਬਹੁਤ ਸਭੀ ਧਰਮਾਂ ਦਾ ਤਿਉਹਾਰ ਹੈ। ਆਹ ਕੋਈ ਇੱਕ ਖਾਸ ਵਰਗ ਦਾ ਨਹੀਂ ਹੈਗਾ। ਭਗਵਾਨ ਪਰਸ਼ੁਰਾਮ ਜੀ ਸੀ ਜਿਹੜੇ ਆਪਣੇ ਵਿਸ਼ਨੂੰ ਭਗਵਾਨ ਦੇ ਛੇਟੇ ਅਵਤਾਰ ਨੇ। ਇਹਨਾਂ ਦੀ ਜਯੰਤੀ ਤੇ ਅਸੀਂ ਸਭ ਲੋਕਾਂ ਨੂੰ ਵਧਾਈ ਦਿੰਦੇ ਹਾਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।